ਪੂਰੇ BC ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ BC ਦੇ ਵਿੱਚ ਫੂਡ ਬੈਂਕਾਂ ਦੇ ਵਿੱਚ ਭੀੜ ਬਹੁਤ ਵੱਧ ਗਈ ਹੋਵੇ। BC food ਬੈਂਕਾਂ ਨੇ ਹੋਰ ਨਵੇਂ ਗਾਹਕ ਆਪਣੇ ਨਾਲ ਜੋੜੇ ਨੇ। ਇਸ ਸਾਲ ਇੱਕ ਮਹੀਨੇ ਦੇ ਵਿੱਚ ਏਜੰਸੀਆਂ ਦੇ 1 ਲੱਖ ਵੱਖ-ਵੱਖ ਤਰ੍ਹਾਂ ਦੇ ਵਿਜ਼ਿਟਰਸ ਨੂੰ ਗ੍ਰਹਿਣ ਕੀਤਾ ਹੈ। BC ਦੇ ਵਿੱਚ ਫੂਡ ਬੈਂਕਾਂ ਦੇ ਕੰਮ ਕਰਨ ਤੋਂ ਬਾਅਦ ਪਹਿਲੀ ਵਾਰ ਅਜਿਹਾ ਦੇਖਣ ਨੂੰ ਮਿਲ ਰਿਹਾ ਹੈ। BC ਵਿੱਚ ਫੂਡ ਬੈਂਕ ਇਸ ਸਾਲ ਰਿਕਾਰਡ ਤੋੜਨ ਦੀ ਉਮੀਦ ਹੈ। ਫੂਡ ਬੈਂਕਸ BC ਦੇ ਕਾਰਜਕਾਰੀ ਨਿਰਦੇਸ਼ਕ ਨੇ ਕਿਹਾ ਕਿ ਅਸੀਂ 2024 ਦੇ ਵਿੱਚ ਰਿਕਾਰਡ ਤੋੜ ਗਾਹਕ ਨੰਬਰਾਂ ਨੂੰ ਦੇਖ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਸਾਲ ਦੇ ਸ਼ੁਰੂ ਵਿੱਚ ਸੰਗਠਨ ਨੇ ਇੱਕ ਮਹੀਨੇ ਦੇ ਵਿੱਚ ਏਜੰਸੀਆਂ ਦੇ 1 ਲੱਖ ਵੱਖਰੇ ਵਿਜ਼ਿਟਰ ਨੂੰ ਅਪਣਾਇਆ। BC ਵਿੱਚ ਫੂਡ ਬੈਂਕਾਂ ਦੇ ਕੰਮ ਸ਼ੁਰੂ ਹੋਣ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਹੈ। ਵਾਂਗ ਟੇਲਰ ਦਾ ਕਹਿਣਾ ਹੈ ਕਿ 2019 ਤੋਂ 2024 ਤੱਕ ਮਹੀਨਾਵਾਰ ਮੁਲਾਕਾਤਾਂ ਵਿੱਚ ਵਾਧਾ 81% ਵਧਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕ ਮਦਦ ਲਈ ਕਿਉਂ ਪਹੁੰਚ ਰਹੇ ਨੇ? ਭੋਜਨ ਦੀ ਲਾਗਤ, ਘੱਟ ਮਜ਼ਦੂਰੀ ਤੇ ਰਿਹਾਇਸ਼ ਦੀ ਲਾਗਤ ਵੀ ਹੈ। ਇਹ ਉਹਨਾਂ ਸੈਕਟਰਾਂ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ, ਪਰ ਅਸੀਂ ਬਹੁਤ ਸਾਰੇ ਵੱਖ-ਵੱਖ ਕਾਰਨ ਦੇਖ ਰਹੇ ਹਾਂ ਜੋ ਅਸਲ ਵਿੱਚ ਇੱਕ ਸੰਕਟ ਹੈ। ਹੁਆਂਗ ਟੇਲਰ ਦਾ ਕਹਿਣਾ ਹੈ ਕਿ BC ਵਿੱਚ ਹਾਲਾਤ ਬਦ ਤੋਂ ਬਦਤਰ ਰਹੇ ਨੇ। ਉਹ ਸਰਕਾਰ ਦੇ ਸਾਰੇ ਪੱਧਰਾਂ ਤੇ ਬੋਰਡ ਭਰ ਦੇ ਵਿੱਚ ਤਨਖਾਹ ਵਧਾਉਣ ਵਿੱਚ ਮਦਦ ਕਰਨ ਲਈ ਜ਼ੋਰ ਦੇ ਰਿਹਾ ਹੈ, ਸਿਰਫ ਘੱਟੋ ਘੱਟ ਵੇਜਸ ਕਮਾਉਣ ਵਾਲਿਆਂ ਦੇ ਲਈ ਹੀ ਨਹੀਂ, ਬਲਕਿ ਪਹੁੰਚਯੋਗ ਕਿਫਾਇਤੀ ਰਿਹਾਇਸ਼ ਬਣਾਉਣ ਲਈ ਵੀ। BC ਵਿੱਚ ਘੱਟੋ ਘੱਟ ਵੇਜਸ ਤੇ ਰਹਿਣ ਸਹਿਣ ਦੀ ਉਜਰਤ ਵਿੱਚ ਮਹੱਤਵਪੂਰਨ ਅਸਮਾਨਤਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਜੋ ਤੁਸੀਂ ਲੋਅਰ ਮੇਨਲੈਂਡ ਦੇ ਵਿੱਚ ਰਹਿ ਰਹੇ ਹੋ ਤਾਂ ਇਹ ਲਗਭਗ $8 ਹੈ। ਹਰ ਘੰਟੇ ਲਈ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਕੋਲ ਜੀਵਨ ਦੀਆਂ ਜ਼ਰੂਰੀ ਚੀਜ਼ਾਂ ਨੂੰ ਪੂਰਾ ਕਰਨ ਦੇ ਯੋਗ ਹੋਣ ਲਈ $8 ਘੱਟ ਹੈ। ਇਸ ਲਈ ਕੁਝ ਮਹੱਤਵਪੂਰਨ ਨੀਤੀਗਤ ਤਬਦੀਲੀਆਂ ਦੀ ਲੋੜ ਹੈ। ਇੱਕ ਵੱਧ ਰਿਹਾ ਤੇ ਸੰਬੰਧਿਤ ਰੁਝਾਨ ਫੁੱਲ ਟਾਈਮ ਕੰਮ ਕਰਨ ਵਾਲੇ ਪੇਸ਼ੇਵਰਾਂ ਦੀ ਗਿਣਤੀ ਹੈ, ਜਿਨ੍ਹਾਂ ਦੀਆਂ ਤਨਖਾਹਾਂ ਕਰਿਆਨੇ ਦੀ ਲਾਗਤ ਨੂੰ ਕਵਰ ਨਹੀਂ ਕਰਦੀਆਂ ਨੇ। ਲੋਕਾਂ ਦੀਆਂ ਉਜਰਤਾਂ ਰਹਿਣ ਸਹਿਣ ਦੀ ਲਾਗਤ ਨਾਲ ਮੇਲ ਨਹੀਂ ਖਾਂਦੀਆਂ। ਰਿਹਾਇਸ਼ ਹੋਰ ਵੀ ਅਯੋਗ ਹੁੰਦੀ ਜਾ ਰਹੀ ਹੈ। ਕਰਿਆਨੇ ਦੀ ਦੁਕਾਨ ਤੇ ਭੋਜਨ ਦੀ ਵੱਧਦੀ ਕੀਮਤ ਤੇ ਸਿਰਫ ਆਮ ਮਹਿੰਗਾਈ BC ਦੇ ਲੋਕਾਂ ਲਈ ਬਹੁਤ ਮੁਸ਼ਕਿਲ ਸਮਾਂ ਪੈਦਾ ਕਰ ਰਹੀ ਹੈ। ਫੂਡ ਬੈਂਕਾਂ ਵਿੱਚ ਆਉਣ ਵਾਲੇ ਪ੍ਰਵਾਸੀ ਤੇ ਸ਼ਰਨਾਰਥੀ ਗਾਹਕ ਸਮੂਹਾਂ ਵਿੱਚ ਇੱਕ ਹੋਰ ਬਹੁਤ ਹੀ ਧਿਆਨ ਦੇਣਯੋਗ ਤਬਦੀਲੀ ਹੈ। ਅਸੀਂ ਬਹੁਤ ਸਾਰੇ ਪੋਸਟ ਸੈਕੰਡਰੀ ਵਿਦਿਆਰਥੀਆਂ ਨੂੰ ਫੂਡ ਬੈਂਕਾਂ ਵਿੱਚ ਆਉਂਦੇ ਦੇਖ ਰਹੇ ਹਾਂ ਤੇ ਇਹ ਪਿਛਲੇ ਕੁਝ ਸਾਲਾਂ ਤੋਂ ਇੱਕ ਰੁਝਾਨ ਰਿਹਾ ਹੈ। ਉਹਨਾਂ ਅੱਗੇ ਕਿਹਾ ਹੈ ਕਿ ਮੰਗ ਵਿੱਚ ਵਾਧਾ ਦੇਖਣ ਤੋਂ ਇਲਾਵਾ ਫੂਡ ਬੈਂਕਾਂ ਨੂੰ ਦਾਨ ਘਟ ਰਹੇ ਨੇ। ਇਹ ਇੱਕ ਸੰਪੂਰਨ ਤੂਫਾਨ ਹੈ, ਪਰ ਉਹ ਲਚਕੀਲੇ ਸਮੂਹ ਨੇ ਤੇ ਇਹ ਯਕੀਨੀ ਬਣਾਉਣ ਦੇ ਤਰੀਕੇ ਲੱਭਣਗੇ ਕਿ ਜੋ ਲੋਕ ਉਹਨਾਂ ਕੋਲ ਸੇਵਾਵਾਂ ਲਈ ਆਉਂਦੇ ਨੇ, ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈ। ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਉਹ ਆਪਣੇ ਨਕਦ ਭੰਡਾਰਾਂ ਵਿੱਚ ਵਧੇਰੇ ਝੁਕਾਅ ਦੇਖ ਰਹੇ ਨੇ ਜਾਂ ਭੋਜਨ ਤੱਕ ਪਹੁੰਚ ਕਰਨ ਤੇ ਨਵੇਂ ਦਾਨੀ ਭਾਈਵਾਲਾਂ ਦੇ ਨਾਲ ਤਾਜ਼ੇ ਉਤਪਾਦਾਂ ਦਾ ਸਰੋਤ ਬਣਾਉਣ ਲਈ ਹੋਰ ਨਵੇਂ ਤਰੀਕੇ ਲੱਭ ਰਹੇ ਨੇ। ਜਦਕਿ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇਸ ਦੀ ਅਸਮਾਨ ਛੂਹਣ ਵਾਲੀ ਵਰਤੋਂ ਦੇ ਪੱਧਰ ਜ਼ਿਆਦਾ ਲੰਬੇ ਲਈ ਟਿਕਾਊ ਨਏ ਮਾਡਲ ਨਹੀਂ ਹੋਣਗੇ। 43 ਸਾਲ ਪਹਿਲਾਂ ਜਦੋਂ BC ਵਿੱਚ ਪਹਿਲੇ ਫੂਡ ਬੈਂਕ ਖੋਲ੍ਹੇ ਗਏ ਸਨ, ਉਹ 200 ਲੋਕ ਸੇਵਾ ਕਰ ਰਹੇ ਸਨ। ਗਿਣਤੀ ਕਦੇ ਵੀ ਜ਼ਿਆਦਾ ਨਹੀਂ ਹੁੰਦੀ। ਫਿਲਹਾਲ ਦਬਾਅ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਨ ਲਈ ਸਰਕਾਰ ਤੇ ਵੱਖ-ਵੱਖ ਹਿੱਸੇਦਾਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।